ਸਿੱਖ ਇਤਿਹਾਸ ਦੇ ਅੰਦਰ ਸ਼ਹਾਦਤਾਂ ਦਾ ਸਿਲਸਿਲਾ ਲਗਾਤਾਰ ਚੱਲਦਾ ਰਿਹਾ, ਪਰ ਐਸੀ ਸ਼ਹਾਦਤ, ਇੱਕ ਬੱਚੇ ਦਾ ਦਿਲ ਕੱਢ ਕੇ ਉਸਦੇ ਪਿਤਾ ਦੇ ਮੂੰਹ ਦੇ ਵਿੱਚ ਤੁੰਨਿਆ ਜਾਣਾ, ਐਸੀ ਕੁਰਬਾਨੀ ਅੱਜ ਤੱਕ ਕਿਤੇ ਇਤਿਹਾਸ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ। ਦੁਨੀਆ ਦਾ ਇਤਿਹਾਸ ਫਰੋਲ ਕੇ ਦੇਖ ਲਵੋ, ਰੂਹ ਕੰਬ ਜਾਂਦੀ ਹੈ ਐਸੀ ਸ਼ਹਾਦਤ ਦੇਖਦਿਆਂ। ਉਹ ਦ੍ਰਿਸ਼ ਕਿਵੇਂ ਦਾ ਹੋਵੇਗਾ, ਪੂਰੀ ਖਲਕਤ ਇਹ ਦ੍ਰਿਸ਼ ਦੇਖਦੀ ਹੋਵੇਗੀ ਉਸ ਸਮੇਂ। ਪਰ ਇਹ ਜਿਹੜੀ ਸ਼ਹਾਦਤ ਦਿੱਤੀ ਕਿਉਂ ਗਈ ਸੀ, ਕਿਸ ਵਾਸਤੇ? ਇੱਕ ਈਮਾਨ ਵਾਸਤੇ, ਇੱਕ ਆਪਣੇ ਧਰਮ ਨੂੰ ਬਰਕਰਾਰ ਰੱਖਣ ਵਾਸਤੇ। ਜ਼ਾਲਮਾਂ ਵੱਲੋਂ ਕਿਹਾ ਗਿਆ ਸੀ, ਈਮਾਨ ਕਬੂਲ ਕਰ ਲਵੋ, ਇਸਲਾਮ ਕਬੂਲ ਕਰ ਲਵੋ, ਪਰ ਨਹੀਂ, ਬਾਬਾ ਬੰਦਾ ਸਿੰਘ ਬਹਾਦਰ ਆਪਣੇ ਬਚਨਾਂ ਤੇ ਅਡੋਲ ਰਹੇ, ਆਪਣੇ ਧਰਮ ਨੂੰ ਨਹੀਂ ਛੱਡਿਆ। ਆਪਣੇ ਪੁੱਤਰ ਦਾ ਕਲੇਜਾ ਆਪਣੇ ਮੂੰਹ ਦੇ ਵਿੱਚ ਪਵਾਇਆ ਤਾਂ ਵੀ ਨਹੀਂ ਡੋਲੇ। ਤੇ ਅੱਜ ਦਾ ਸਿੱਖ ਇੱਕ ਹਜ਼ਾਰ ਬਦਲੇ ਹਜ਼ਾਰ ਰੁਪਈਏ ਬਦਲੇ ਆਪਣਾ ਈਮਾਨ ਵੇਚ ਦਿੰਦਾ ਹੈ, ਧਰਮ ਵੇਚ ਦਿੰਦਾ ਹੈ। ਕਿਤੇ ਬਖਸ਼ਿਸ਼ਾਂ ਨਾ ਮਿਲਣ ਤਾਂ ਧਰਮ ਤਬਦੀਲ ਕਰ ਲੈਂਦੇ ਨੇ।